ਦਿਲ ਸਾਡੇ ਸਰੀਰ ਦਾ ਕੇਂਦਰੀ ਧੁਰਾ ਹੈ। ਜੇਕਰ ਦਿਲ 'ਚ ਕੋਈ ਦਿੱਕਤ ਆ ਜਾਵੇ ਤਾਂ ਇਨਸਾਨ ਨੂੰ ਜਾਨ ਦੇ ਲਾਲੇ ਪੈ ਜਾਂਦੇ ਨੇ। ਪਰ ਪਿਛਲੇ ਕੁਝ ਸਮੇਂ ਤੋਂ ਸਾਡਾ ਜੀਵਨ ਤੇ ਖਾਣ ਪੀਣ ਇਸ ਤਰ੍ਹਾਂ ਦੀਆਂ ਆਦਤਾਂ ਵਿੱਚ ਬਦਲ ਗਿਆ ਕਿ ਦਿਲ ਦੇ ਰੋਗਾਂ ਦੇ ਵਿੱਚ ਲਗਾਤਾਰ ਵਾਧੇ ਹੋ ਰਹੇ ਨੇ। ਦਿਲ ਦਾ ਦੌਰਾ ਪੈਣ ਕਾਰਨ ਹਜ਼ਾਰਾਂ ਲੋਕਾਂ ਦੀ ਜਾਨ ਜਾ ਰਹੀ ਹੈ। ਆਏ ਦਿਨ ਅਸੀਂ ਦਿਲ ਦੇ ਦੌਰੇ ਕਾਰਨ ਹੋ ਰਹੀਆਂ ਮੌਤਾਂ ਦੀ ਗਿਣਤੀ ਬਾਰੇ ਚਰਚਾ ਕਰਦੇ ਰਹਿੰਦੇ ਹਾਂ ਤੇ ਪਰ ਮੈਡੀਕਲ ਸਾਇੰਸ ਨੇ ਵੀ ਹੁਣ ਇਸ ਮਾਮਲੇ ਦੇ ਵਿੱਚ ਤਰੱਕੀ ਕਰ ਲਈ ਹੈ ਤੇ ਦਿਲ ਦੇ ਰੋਗ ਦਾ ਪੱਕਾ ਇਲਾਜ ਸ਼ੁਰੂ ਕਰ ਦਿੱਤਾ ਹੈ। ਹੁਣ ਦਿਲ ਦੇ ਰੋਗੀਆਂ ਦੇ ਇਲਾਜ ਵਿੱਚ ਇੱਕ ਕ੍ਰਾਂਤੀਕਾਰੀ ਬਦਲਾਅ ਆਇਆ ਹੈ, ਜਿਸ ਦੇ ਨਾਲ ਦਿਲ ਦੇ ਜ਼ਿਆਦਾਤਰ ਮਰੀਜ਼ਾਂ ਨੂੰ ਬਚਾਉਣਾ ਸੰਭਵ ਹੋ ਗਿਆ ਹੈ। ਅਜਿਹਾ ਇਸ ਲਈ ਸੰਭਵ ਹੋ ਸਕਿਆ ਹੈ ਕਿਉਂਕਿ ਹੁਣ ਰਵਾਇਤੀ ਓਪਨ Heart Surgery ਦੀ ਥਾਂ ਨਵੀਂ ਤਕਨੀਕ ਦੀ ਵਰਤੋਂ ਕੀਤੀ ਜਾਣ ਲੱਗ ਪਈ ਹੈ। ਦਿਲ ਦੇ ਰੋਗ ਦਾ ਇਲਾਜ ਪਹਿਲਾਂ ਓਪਨ Heart Surgery ਰਾਹੀਂ ਕੀਤਾ ਜਾਂਦਾ ਸੀ, ਪਰ ਹੁਣ ਇਸ ਰਵਾਇਤੀ ਤਰੀਕੇ ਦੇ ਉਲਟ ਨਵੇਂ ਪ੍ਰਕਿਰਿਆ ਦੇ ਇਲਾਜ ਵਿੱਚ 98% ਤੱਕ ਮਰੀਜ਼ਾਂ ਦੇ ਵਿੱਚ ਸਫਲ ਇਲਾਜ ਸੰਭਵ ਹੋਇਆ ਹੈ। ਇਸ ਨਵੀਂ ਤਕਨੀਕ ਦਾ ਨਾਮ ਹੈ ਰੋਬੋਟਿਕ ਕਾਰਡੀਅਕ ਸਰਜਰੀ, ਜੋ ਕਿ ਕਾਫੀ ਹੱਦ ਤੱਕ ਸਫਲ ਹੈ। ਪ੍ਰਸਿੱਧ ਕਾਰਡੀਓਲੋਜੀ ਸਰਜਨ ਨੇ ਦੱਸਿਆ ਕਿ ਨਵੀਂ ਰੋਬੋਟਿਕ ਸਰਜਰੀ ਦਿਲ ਦੇ ਰੋਗ ਦੇ ਮਰੀਜ਼ਾਂ ਲਈ ਬੇਹੱਦ ਹੀ ਫਾਇਦੇਮੰਦ ਹੈ। ਇਸ ਤਕਨੀਕ ਦੇ ਵਿੱਚ ਧਮਨੀਆਂ ਦੇ ਗ੍ਰਾਫਟ ਦੀ ਵੀ ਵਰਤੋਂ ਕੀਤੀ ਜਾਂਦੀ ਹੈ ਤਾਂ ਜੋ ਕੋਈ ਵੀ ਹੱਡੀ ਨਾ ਕੱਟਣੀ ਪਵੇ ਤੇ ਮਰੀਜ਼ ਦੀ ਰਿਕਵਰੀ ਨੂੰ ਵੀ ਘੱਟ ਸਮਾਂ ਲੱਗਦਾ ਹੈ। ਇਸ ਤਕਨੀਕ ਦੇ ਰਾਹੀਂ ਦਿਲ ਦੇ ਰੋਗੀਆਂ ਦੇ ਇਲਾਜ ਵਿੱਚ ਸਫਲਤਾ ਦੀ ਜੇ ਗੱਲ ਕਰੀਏ ਤਾਂ ਇਹ ਦਰ 98% ਹੈ ਤੇ ਜੋਖਿਮ ਵੀ ਘੱਟ ਹੈ। ਰੋਬੋਟਿਕ ਦਿਲ ਦੀ ਸਰਜਰੀ ਐਡਵਾਂਸ ਰੋਬੋਟ ਟੈਕਨੋਲੋਜੀ ਅਤੇ ਸਰਜੀਕਲ ਮਾਹਰ ਦੇ ਮੇਲਜੋਲ ਨਾਲ ਕੀਤੀ ਜਾਂਦੀ ਹੈ, ਜਿਸ ਦੇ ਨਾਲ ਦਿਲ ਦਾ ਸਫਲ ਇਲਾਜ ਹੁੰਦਾ ਹੈ। ਇਹ ਆਧੁਨਿਕ ਤਕਨੀਕ ਹਰ ਉਮਰ ਦੇ ਮਰੀਜ਼ਾਂ ਨੂੰ ਲਾਭ ਪ੍ਰਦਾਨ ਕਰਦੀ ਹੈ। ਇਸ ਸਰਜਰੀ ਨੂੰ 24 ਘੰਟਿਆਂ ਤੋਂ ਘੱਟ ਅੰਦਰ ਦੇ ਸਮੇਂ ਵਿੱਚ ਮਰੀਜ਼ ਤੁਰਨ ਫਿਰਨ ਲੱਗ ਪੈਂਦਾ ਹੈ ਤੇ ਇੰਨਾ ਹੀ ਨਹੀਂ, ਮਰੀਜ਼ ਨੂੰ 48 ਤੋਂ 72 ਘੰਟਿਆਂ ਦੇ ਅੰਦਰ ਅੰਦਰ ਹੀ ਹਸਪੀਟਲ ਵਿੱਚੋਂ ਛੁੱਟੀ ਵੀ ਮਿਲ ਜਾਂਦੀ ਹੈ। ਇਹ ਸਰਜਰੀ ਕੋਰੋਨਰੀ ਆਰਟਰੀਅਲ ਦਿਲ, ਦਿਲ ਦੇ ਵਾਲਵ ਦਾ ਕੋਈ ਰੋਗ, ਦਿਲ ਦੇ ਟਿਊਮਰਾਂ ਅਤੇ ਦਿਲ ਦੇ ਜਨਮ ਨੁਕਸਾਨਾਂ ਨੂੰ ਖਤਮ ਕਰਨ ਦੇ ਲਈ ਬਹੁਤ ਲਾਭਕਾਰੀ ਸਿੱਧ ਹੋਈ ਹੈ। ਇਸ ਤਕਨੀਕ ਨਾਲ ਸਰਜਰੀ ਕਰਵਾਉਣ ਤੋਂ ਬਾਅਦ ਮਰੀਜ਼ 2 ਤੋਂ 3 ਹਫ਼ਤਿਆਂ ਦੇ ਵਿੱਚ ਆਪਣੇ ਸਧਾਰਨ ਜ਼ਿੰਦਗੀ ਜਿਉਣ ਦੇ ਯੋਗ ਹੋ ਜਾਂਦਾ ਹੈ। ਇਸੇ ਦੀ ਕਾਬਲੀਅਤਾਂ ਨੂੰ ਦੇਖਦੇ ਹੋਏ ਇਸ ਸਰਜਰੀ ਦੀ ਮੰਗ ਲਗਾਤਾਰ ਵੱਧ ਰਹੀ ਹੈ। ਦਿਲ ਸਾਡੇ ਸਰੀਰ ਦਾ ਕੇਂਦਰੀ ਧੁਰਾ ਹੈ। ਜੇਕਰ ਦਿਲ 'ਚ ਕੋਈ ਦਿੱਕਤ ਆ ਜਾਵੇ ਤਾਂ ਇਨਸਾਨ ਨੂੰ ਜਾਨ ਦੇ ਲਾਲੇ ਪੈ ਜਾਂਦੇ ਨੇ। ਪਰ ਪਿਛਲੇ ਕੁਝ ਸਮੇਂ ਤੋਂ ਸਾਡਾ ਜੀਵਨ ਤੇ ਖਾਣ ਪੀਣ ਇਸ ਤਰ੍ਹਾਂ ਦੀਆਂ ਆਦਤਾਂ ਵਿੱਚ ਬਦਲ ਗਿਆ ਕਿ ਦਿਲ ਦੇ ਰੋਗਾਂ ਦੇ ਵਿੱਚ ਲਗਾਤਾਰ ਵਾਧੇ ਹੋ ਰਹੇ ਨੇ। ਦਿਲ ਦਾ ਦੌਰਾ ਪੈਣ ਕਾਰਨ ਹਜ਼ਾਰਾਂ ਲੋਕਾਂ ਦੀ ਜਾਨ ਜਾ ਰਹੀ ਹੈ। ਆਏ ਦਿਨ ਅਸੀਂ ਦਿਲ ਦੇ ਦੌਰੇ ਕਾਰਨ ਹੋ ਰਹੀਆਂ ਮੌਤਾਂ ਦੀ ਗਿਣਤੀ ਬਾਰੇ ਚਰਚਾ ਕਰਦੇ ਰਹਿੰਦੇ ਹਾਂ ਤੇ ਪਰ ਮੈਡੀਕਲ ਸਾਇੰਸ ਨੇ ਵੀ ਹੁਣ ਇਸ ਮਾਮਲੇ ਦੇ ਵਿੱਚ ਤਰੱਕੀ ਕਰ ਲਈ ਹੈ ਤੇ ਦਿਲ ਦੇ ਰੋਗ ਦਾ ਪੱਕਾ ਇਲਾਜ ਸ਼ੁਰੂ ਕਰ ਦਿੱਤਾ ਹੈ। ਹੁਣ ਦਿਲ ਦੇ ਰੋਗੀਆਂ ਦੇ ਇਲਾਜ ਵਿੱਚ ਇੱਕ ਕ੍ਰਾਂਤੀਕਾਰੀ ਬਦਲਾਅ ਆਇਆ ਹੈ, ਜਿਸ ਦੇ ਨਾਲ ਦਿਲ ਦੇ ਜ਼ਿਆਦਾਤਰ ਮਰੀਜ਼ਾਂ ਨੂੰ ਬਚਾਉਣਾ ਸੰਭਵ ਹੋ ਗਿਆ ਹੈ। ਅਜਿਹਾ ਇਸ ਲਈ ਸੰਭਵ ਹੋ ਸਕਿਆ ਹੈ ਕਿਉਂਕਿ ਹੁਣ ਰਵਾਇਤੀ ਓਪਨ Heart Surgery ਦੀ ਥਾਂ ਨਵੀਂ ਤਕਨੀਕ ਦੀ ਵਰਤੋਂ ਕੀਤੀ ਜਾਣ ਲੱਗ ਪਈ ਹੈ।
ਦਿਲ ਦੇ ਰੋਗ ਦਾ ਇਲਾਜ ਪਹਿਲਾਂ ਓਪਨ Heart Surgery ਰਾਹੀਂ ਕੀਤਾ ਜਾਂਦਾ ਸੀ, ਪਰ ਹੁਣ ਇਸ ਰਿਵਾਇਤੀ ਤਰੀਕੇ ਦੇ ਉਲਟ ਨਵੇਂ ਪ੍ਰਕਿਰਿਆ ਦੇ ਇਲਾਜ ਵਿੱਚ 98% ਤੱਕ ਮਰੀਜ਼ਾਂ ਦੇ ਵਿੱਚ ਸਫਲ ਇਲਾਜ ਸੰਭਵ ਹੋਇਆ ਹੈ। ਇਸ ਨਵੀਂ ਤਕਨੀਕ ਦਾ ਨਾਮ ਹੈ ਰੋਬੋਟਿਕ ਕਾਰਡੀਅਕ ਸਰਜਰੀ, ਜੋ ਕਿ ਕਾਫੀ ਹੱਦ ਤੱਕ ਸਫਲ ਹੈ। ਪ੍ਰਸਿੱਧ ਕਾਰਡੀਓਲੋਜੀ ਸਰਜਨ ਨੇ ਦੱਸਿਆ ਕਿ ਨਵੀਂ ਰੋਬੋਟਿਕ ਸਰਜਰੀ ਦਿਲ ਦੇ ਰੋਗ ਦੇ ਮਰੀਜ਼ਾਂ ਲਈ ਬੇਹੱਦ ਹੀ ਫਾਇਦੇਮੰਦ ਹੈ। ਇਸ ਤਕਨੀਕ ਦੇ ਵਿੱਚ ਧਮਨੀਆਂ ਦੇ ਗ੍ਰਾਫ ਦੀ ਵੀ ਵਰਤੋਂ ਕੀਤੀ ਜਾਂਦੀ ਹੈ, ਤਾਂ ਜੋ ਕੋਈ ਵੀ ਹੱਡੀ ਨਾ ਕੱਟਣੀ ਪਵੇ ਤੇ ਮਰੀਜ਼ ਦੀ ਰਿਕਵਰੀ ਨੂੰ ਵੀ ਘੱਟ ਸਮਾਂ ਲੱਗਦਾ ਹੈ। ਇਸ ਤਕਨੀਕ ਦੇ ਰਾਹੀਂ ਦਿਲ ਦੇ ਰੋਗੀਆਂ ਦੇ ਇਲਾਜ ਵਿੱਚ ਸਫਲਤਾ ਦੀ ਜੇ ਗੱਲ ਕਰੀਏ ਤਾਂ ਇਹ ਦਰ 98% ਹੈ ਤੇ ਜੋਖਿਮ ਵੀ ਘੱਟ ਹੈ। ਰੋਬੋਟਿਕ ਦਿਲ ਦੀ ਸਰਜਰੀ ਐਡਵਾਂਸ ਰੋਬੋਟ ਟੈਕਨੋਲੋਜੀ ਅਤੇ ਸਰਜੀਕਲ ਮਾਹਰ ਦੇ ਮੇਲਜੋਲ ਨਾਲ ਕੀਤੀ ਜਾਂਦੀ ਹੈ, ਜਿਸ ਦੇ ਨਾਲ ਦਿਲ ਦਾ ਸਫਲ ਇਲਾਜ ਹੁੰਦਾ ਹੈ। ਇਹ ਆਧੁਨਿਕ ਤਕਨੀਕ ਹਰ ਉਮਰ ਦੇ ਮਰੀਜ਼ਾਂ ਨੂੰ ਲਾਭ ਪ੍ਰਦਾਨ ਕਰਦੀ ਹੈ। ਇਸ ਸਰਜਰੀ ਨੂੰ 24 ਘੰਟਿਆਂ ਤੋਂ ਘੱਟ ਅੰਦਰ ਦੇ ਸਮੇਂ ਵਿੱਚ ਮਰੀਜ਼ ਤੁਰਨ ਫਿਰਨ ਲੱਗ ਪੈਂਦਾ ਹੈ ਤੇ ਇੰਨਾ ਹੀ ਨਹੀਂ, ਮਰੀਜ਼ ਨੂੰ 48 ਤੋਂ 72 ਘੰਟਿਆਂ ਦੇ ਅੰਦਰ ਅੰਦਰ ਹੀ ਹਸਪੀਟਲ ਵਿੱਚੋਂ ਛੁੱਟੀ ਵੀ ਮਿਲ ਜਾਂਦੀ ਹੈ। ਇਹ ਸਰਜਰੀ ਕੋਰੋਨਰੀ ਆਰਟਰੀਅਲ ਦਿਲ, ਦਿਲ ਦੇ ਵਾਲਵ ਦਾ ਕੋਈ ਰੋਗ, ਦਿਲ ਦੇ ਟਿਊਮਰਾਂ ਅਤੇ ਦਿਲ ਦੇ ਜਨਮ ਨੁਕਸਾਨਾਂ ਨੂੰ ਖਤਮ ਕਰਨ ਦੇ ਲਈ ਬਹੁਤ ਲਾਭਕਾਰੀ ਸਿੱਧ ਹੋਈ ਹੈ। ਇਸ ਤਕਨੀਕ ਨਾਲ ਸਰਜਰੀ ਕਰਵਾਉਣ ਤੋਂ ਬਾਅਦ ਮਰੀਜ਼ 2 ਤੋਂ 3 ਹਫ਼ਤਿਆਂ ਦੇ ਵਿੱਚ ਆਪਣੇ ਸਧਾਰਨ ਜ਼ਿੰਦਗੀ ਜਿਉਣ ਦੇ ਯੋਗ ਹੋ ਜਾਂਦਾ ਹੈ। ਇਸੇ ਦੀ ਕਾਬਲੀਅਤਾਂ ਨੂੰ ਦੇਖਦੇ ਹੋਏ ਇਸ ਸਰਜਰੀ ਦੀ ਮੰਗ ਲਗਾਤਾਰ ਵੱਧ ਰਹੀ ਹੈ।